ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube ਦੇ ਚੈਨਲ ਤੇ। ਤੇ ਜਿਨ੍ਹਾਂ ਨੇ ਅਜੇ ਤੱਕ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹੈ ਤਾਂ ਪਲੀਜ਼ ਫਟਾਫਟ ਜਾ ਕੇ ਸਭ ਤੋਂ ਪਹਿਲੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਹਾਂਜੀ, ਤੇ ਹੁਣ ਆਪਾਂ ਚੱਲਦੇ ਹਾਂ ਇੱਕ ਰੀਲ ਦੇ ਵੱਲ ਜੋ ਮੈਨੂੰ ਕਿਸੇ ਨੇ ਭੇਜੀ। ਪਹਿਲਾਂ ਤਾਂ ਥੋੜੀ ਮੈਂ ਵੀ ਸ਼ੌਕਡ ਹੋ ਗਈ ਇਹ ਰੀਲ ਦੇਖ ਕੇ। ਮੈंने ਕਿਹਾ ਯਾਰ, ਪਹਿਲਾਂ ਤਾਂ ਲੋਕੀ ਕੰਮ ਕਰਦੇ ਸੀਗੇ ਚੋਰੀ, ਹੁਣ ਸ਼ਰੇਆਮ ਕਰਨ ਲੱਗ ਪਏ ਯਾਰ, ਸ਼ਰੇਆਮ ਹੀ ਕੰਮ ਕਰਨੇ ਸ਼ੁਰੂ ਕਰ ਦਿੱਤੇ। ਉਹ ਤੁਹਾਨੂੰ ਸ਼ਰਮ ਸ਼ਰਮ ਨਹੀਂ ਆਂਦੀ ਸ਼ਰੇਆਮ ਇਦਾਂ ਦੇ ਕੰਮ?
ਕਿ ਅੱਖ ਮੇਰੀ ਖੁੱਲਦੀ ਨਹੀਂ ਜਿੰਨਾ ਚਿਰ ਬੁੱਲ੍ਹਾਂ ਥੱਲੇ ਧਰਦਾ ਨਹੀਂ। ਰੋਟੀ ਬਿਨਾ ਮੇਰਾ ਸਰ ਜਾਂਦਾ, ਕੂਲੀ ਬਿਨਾ ਮੇਰਾ ਸਰਦਾ ਨਹੀਂ।
ਕਿਆ ਏ ਜਵਾਕੜੀ ਜਿਹੀ ਤੂੰ ਹੈਗੀ ਐ, ਹੈ? ਮੈਨੂੰ ਲੱਗਦਾ ਪੰਦਰਾਂ ਸੋਲਾਂ ਸਾਲ ਦੀ ਦੀ ਉਮਰ ਨਹੀਂ ਹੋਣੀ। ਹੁਣੇ ਹੀ ਕੰਮ, ਹੁਣੇ ਕਿਆ, ਇਹ ਤਾਂ ਕੰਮ ਕਰਨੇ ਨਹੀਂ ਚਾਹੀਦੇ। ਤੁਸੀਂ ਨਿੱਕੀ ਨਿੱਕੀਆਂ ਰੀਲਾਂ ਦੇ ਚੱਕਰ 'ਚ ਆਪਦਾ ਨਾ ਬੇੜਾ ਨਾ ਗਰਕ ਕਰੋ। ਫਿਰ ਸਾਨੂੰ ਆ ਕੇ ਤੇ ਲੋਕੀ ਕਹਿੰਦੇ ਤੁਸੀਂ ਇੱਦਾਂ ਬੋਲਦੇ, ਤੁਸੀਂ ਇੱਦਾਂ ਬੋਲਦੇ। ਇਸੇ ਕਰਕੇ ਆਪਾਂ ਲੋਕਾਂ ਨੂੰ ਟੋਕਦੇ ਹਾਂ ਕਿ ਇੱਦਾਂ ਦੀਆਂ ਵੀਡੀਓਜ਼ ਨਾ ਬਣਾਇਆ ਕਰੋ। ਜੇ ਇੰਸਟਾਗ੍ਰਾਮ ਨੇ ਤੁਹਾਨੂੰ ਅਥਾਰਟੀ ਦੇ ਦਿੱਤੀ ਹੈ ਕਿ ਤੁਸੀਂ ਆਪਣਾ ਟੈਲੈਂਟ ਦੱਸ ਸਕਦੇ ਹੋ ਜਾਂ ਤੁਸੀਂ ਬੋਲ ਸਕਦੇ ਹੋ, ਕਿਵੇਂ ਦੀਆਂ ਵੀਡੀਓ ਪਾ ਸਕਦੇ ਹੋ, ਮਤਲਬ ਇਹ ਨਹੀਂ ਕਿ ਤੁਸੀਂ ਉਹਨੂੰ ਨਸ਼ਾ ਪ੍ਰਮੋਟ ਕਰਨਾ ਸ਼ੁਰੂ ਕਰ ਦਿਓ। ਕਿੰਨੀ ਗਲਤ ਗੱਲ ਹੈ। ਇਹਨੂੰ ਲੋਕੀ ਦੇਖਣਗੇ, ਲੋਕੀ ਸੋਚਣਗੇ ਯਾਰ ਪਤਾ ਨਹੀਂ ਕਿੰਨੀ ਕੂਲ ਚੀਜ਼, ਇਹ ਆਪਣੇ ਆਪ 'ਚ ਨਾ ਕੂਲ ਬਣ ਰਹੀ ਹੈ, ਲੇਕਿਨ ਇਹ ਕੂਲ ਨਹੀਂ, ਇਹ ਫੂਲ ਹੈ। ਪਹਿਲਾਂ ਤਾਂ ਖੇਡਦੀ ਆਪਣੀ ਸਿਹਤ ਨਾਲ, ਦੂਜਾ ਨੇ ਪੜ੍ਹਨਾ ਲਿਖਣਾ ਨਹੀਂ ਹੈ, ਬਾਅਦ ਵਿੱਚ ਫਿਰ ਉਹ ਹੈਂਕਰਾਂ ਦੀ ਤਰ੍ਹਾਂ ਐਂ ਲਟਕਦਾ ਸੜਕਾਂ 'ਚ ਫਿਰਨਾ, ਫਿਰ ਵੀ ਨੇ ਕਹਿਣਾ, ਫਿਰ ਕਿਸੇ ਨੇ ਵੀਡੀਓ ਬਣਾ ਲੈਣਾ, ਫਿਰ ਕਹਿਣਾ ਪੰਜਾਬ ਨਸ਼ਿਆਂ 'ਚ ਡੁੱਬ ਰਿਹਾ, ਦੇਖੋ ਕਿਵੇਂ ਇੱਕ ਕੁੜੀ ਦੀ ਵਾਇਰਲ ਹੋਈ ਨਾ ਸੜਕਾਂ 'ਚ ਇੱਦਾਂ ਦਾ ਫਿਰਦੀ ਹੁੰਦੀ ਸੀ ਐਂ ਲਟਕਦੀ ਲਟਕਦੀ, ਇਹਨੇ ਵੀ ਇੱਦਾਂ ਹੈਂਗਰ ਦੀ ਤਰ੍ਹਾਂ ਲਟਕਣਾ ਹੈ। ਓ ਗੋਡ। ਚਲੋ ਬਾਕੀ ਜਿਹੜੇ ਮੈਨੂੰ ਦੇਖਦੇ, ਇਹੋ ਜਿਹੀਆਂ ਚੀਜ਼ਾਂ ਤੋਂ ਦੂਰ ਰਿਹਾ ਕਰੋ। ਇਹ ਕੁਛ ਟਾਈਮ ਦੀ ਤੁਹਾਨੂੰ ਲੱਗਦਾ ਕਿ ਤੁਹਾਨੂੰ ਬਹੁਤ ਮਜ਼ਾ ਆ ਰਿਹਾ, ਇੰਜੋਏ ਹੋ ਰਿਹਾ, ਲੇਕਿਨ ਲਾਈਫ ਟਾਈਮ ਲਈ ਤੁਹਾਡੇ ਗਲੇ 'ਚ ਫਾਂਸੀ ਦਾ ਫੰਦਾ ਬਣ ਜਾਂਦੀ ਹੈ। ਜੇ ਇਹ ਚੀਜ਼ ਤੁਹਾਡੀ ਬੋਡੀ ਨੂੰ ਇੱਕ ਵਾਰ ਖਰਾਬ ਕਰਦੀ ਤਾਂ ਉਹ ਕਦੇ ਠੀਕ ਨਹੀਂ ਹੋ ਸਕਦੀ, ਭਾਵੇਂ ਕੋਈ ਜਿੰਨੇ ਮਰਜ਼ੀ ਦਾਅਵੇ ਕਰ ਦੇਵੇ। ਤੇ ਇਹਨਾਂ ਚੀਜ਼ਾਂ ਤੋਂ ਹਮੇਸ਼ਾ ਰਹੋ ਦੂਰ। ਤੇ ਬਾਕੀ ਆਪਾਂ ਚੱਲਦੇ ਹਾਂ Deepika ਲੁੱਤਰਾ, ਤਾ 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 ਤਾ, ਪਤਾ ਨਹੀਂ ਕਿੱਦਾਂ ਬੋਲਦੀ ਆ ਉਹ। ਹਾਂ, ਇਹਦੀ ਮੈਂ ਪਹਿਲਾਂ ਇੱਕ ਕਲਿੱਪ ਲਗਾਉਂਦੀ ਆ। ਇਹ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਨੇ ਪਾ ਦਿੱਤਾ ਏ ਆਪਣਾ ਵੀਡੀਓ, ਫਿਰ ਮੈਂ ਉਹਦਾ ਵੀਡੀਓ ਦੇਖੂੰਗੀ ਤੇ ਨਾਲ ਪਹਿਲਾਂ ਮੈਂ ਇਹਦਾ ਲਗਾਉਂਦੀ ਕਿ ਇਹਨੇ ਕੀ ਕਿਹਾ ਏ।
ਉਹਨਾਂ ਨੇ ਆਪਣੇ ਆਪ ਹੀ ਬੁਲਾਇਆ, ਧੋਖੇ ਨਾਲ ਬੁਲਾਇਆ ਕਿ ਅਸੀਂ ਪ੍ਰਮੋਸ਼ਨ ਕਰਾਉਣੀ ਹੈ। ਤੇ ਉੱਥੇ ਲਗਾਤਾਰ ਕਿੰਨੇ ਸਾਰੇ ਕਾਫੀ ਮੁੰਡੇ ਹੈਗੇ ਸੀਗੇ। ਹੁਣ ਤੁਹਾਨੂੰ
ਵੇਕ ਅਪ ਟੂ ਰਿਐਲਿਟੀ, ਉਹਨਾਂ ਨੇ ਵੀ ਪਾ ਦਿੱਤਾ ਹੈ ਵੀਡੀਓ ਤੇ ਅਸੀਂ ਉਹਨਾਂ ਦਾ ਵੀਡੀਓ ਦੇਖਾਂਗੇ। ਪਹਿਲਾਂ ਮੈਂ ਉਸ ਤੋਂ ਪਹਿਲਾਂ ਇਹਨੂੰ ਗੱਲ ਕਹਿਣਾ ਚਾਹੁੰਦੀ ਹਾਂ ਕਿ ਤੂੰ ਉਸ ਬੰਦੇ ਦਾ ਪਹਿਲਾਂ ਕਦੇ ਨਾਮ ਨਹੀਂ ਸੁਣਿਆ? ਇੰਨੀ ਵਾਰ ਨਿਊਜ਼ 'ਚ ਨਾਮ ਹੈ, ਤੈਨੂੰ ਨਹੀਂ ਪਤਾ ਕਿ ਉਹ ਕੀ ਕੰਮ ਕਰਦੇ ਤੇ ਕੀ ਨਹੀਂ ਕਰਦੇ? ਤੂੰ ਕਹਿੰਦੀ ਮੈਂ ਇਕੱਲੀ ਹੁੰਦੀ, ਤੂੰ ਉੱਦਾਂ ਵੀ ਤਾਂ ਪ੍ਰਮੋਸ਼ਨਾਂ ਕਰਨ ਜਾਂਦੀ ਆ, ਉਦੋਂ ਨਹੀਂ ਤੈਨੂੰ ਲੱਗਦਾ ਕਿ ਅਗਰ ਤੂੰ ਇਕੱਲੀ ਹੁੰਦੀ ਜਾਂ ਉੱਥੇ ਤੇਰੇ ਨਾਲ ਕੁਝ ਹੋ ਜਾਂਦਾ, ਮਤਲਬ ਤੈਨੂੰ ਅਗਲੇ ਨੇ ਨਹੀਂ। ਉਹ ਮੈਂ ਹੁਣ ਵੀਡੀਓ ਦੇ ਬਾਅਦ ਵਿੱਚ ਗੱਲ ਕਰਦੀ ਹਾਂ ਕਿ ਜਿੱਦਾਂ ਉਹਨਾਂ ਨੇ ਇਹਨੂੰ ਟਰੀਟ ਕੀਤਾ, ਉਹ ਵੀ ਆਪਾਂ ਦੇਖਣਾ ਹੈ। ਫਿਰ ਆਪਾਂ ਇਹਨੂੰ ਦਿਆਂਗੇ ਜਵਾਬ ਕਿ ਇਹਨੇ ਜਿਹੜੇ ਐਲੀਗੇਸ਼ਨ ਲਗਾਏ ਆ ਨਾ ਕਿ ਮੈਨੂੰ ਲਾਈਕ ਮੇਰੇ ਨਾਲ ਕੁਝ ਹੋ ਜਾਂਦਾ ਜਾਂ ਕੁਝ ਹਨਾ, ਉਹਨੇ ਮੈਨੂੰ ਇਦਾਂ ਕੀਤਾ ਜਾਂ ਇਦਾਂ ਮੈਨੂੰ ਧੋਖੇ ਨਾਲ ਬੁਲਾਇਆ, ਤੇ ਉਹਨਾਂ ਨੇ ਜਿਵੇਂ ਇਹਨੂੰ ਟਰੀਟ ਕੀਤਾ, ਪਹਿਲਾਂ ਆਪਾਂ ਦੇਖਾਂਗੇ ਉਹ ਵਾਲੀ ਵੀਡੀਓ।
ਹਲੋ।
ਸਿਰ ਢੱਕ ਲਓ।
ਤੁਹਾਨੂੰ ਆ ਤੁਹਾਨੂੰ
ਤੁਸੀਂ ਸਭ ਤੋਂ ਪਹਿਲਾਂ ਦੇਖੋ, ਉਹਨਾਂ ਨੇ ਇਹਨੂੰ ਦੁਪੱਟਾ ਪਕੜਾਇਆ ਕਿ ਸਿਰ ਢੱਕ ਲੈ, ਉਹਨੇ ਆਪਣੇ ਲੱਤਾਂ ਤੇ ਰੱਖ ਲਿਆ ਦੁਪੱਟਾ। ਜੇ ਤੈਨੂੰ ਕੋਈ ਅੱਗੇ ਤੇ ਕਿਹਾ ਸਿਰ ਢੱਕ ਲੈ, ਤੇ ਇਹਦੇ ਵਿੱਚ ਤੇਰਾ ਕੋਈ ਅਪਮਾਨ ਵਾਲੀ ਤੇ ਗੱਲ ਹੀ ਨਹੀਂ ਹੋਈ। ਸਿੰਪਥੀ ਲੈਣੀ ਹੈ। ਉਹ ਪਲੱਸ ਟੂ ਫੇਲ, ਦਿਮਾਗ ਦਮੂਹ ਹੈ, ਖੋਪਾ ਖਾਲੀ ਹੈ, ਉੱਪਰ ਦਾ ਖਾਲੀ ਲੱਗਦਾ ਮੈਨੂੰ, ਕਿਉਂਕਿ ਅਗਰ ਕੋਈ ਸਹੀ ਮਾਇਨੇ ਵਿੱਚ ਪੜ੍ਹਿਆ ਲਿਖਿਆ ਬੰਦਾ ਹੁੰਦਾ ਨਾ, ਜਾਂ ਕੁੜੀ ਹੁੰਦੀ ਹੈ ਨਾ, ਉਹ ਐਜ਼ ਇੱਕ ਰਿਸਪੈਕਟ ਲਈ ਬੰਦੇ ਨੇ ਕਿਹਾ ਦੁਪੱਟਾ ਰੱਖ ਲਓ, ਤਾਂ ਉਹ ਵੈਸੇ ਹੀ ਰੱਖ ਲੈਂਦੀ ਕਿ ਚਲੋ ਹਨਾ ਉਹਨਾਂ ਨੇ ਬਾਣਾ ਪਾਇਆ ਪਿਆ ਨਾ, ਕਿ ਮੈਂ ਸਹੀ ਤਰੀਕੇ ਨਾਲ ਬੈਠਾ, ਪਰ ਨਹੀਂ।
ਤੁਹਾਨੂੰ ਕੀ ਲੱਗਦਾ ਕਿ ਮੇਰੀ ਵੀਡੀਓਜ਼ ਜਿਹੜੀਆਂ ਵੀ ਹੈਗੀਆਂ ਵਾ, ਕਿ ਤੁਹਾਨੂੰ ਲੱਗਦਾ ਗੰਦੀਆਂ ਹੈਗੀਆਂ ਕੋਈ?
ਹਾਂ,
ਥੱਕ ਥੱਕ ਕੇ ਪਸੀਨੋ ਪਸੀਨ ਹੋ ਜਾਂਦੇ।
ਥੱਕ ਥੱਕ ਕੇ ਪਸੀਨੋ ਪਸੀਨ ਕਾਹਦੇ ਨਾਲ ਹੋਣਗੇ?
ਅਰੇ ਯਾਰ, ਜਿੱਦਾਂ ਹੁਣ ਮੇਰੇ ਪਹਿਲਾਂ ਮੇਰੇ ਚਲੋ
ਯਾਰ ਨਹੀਂ ਕਹਿਣਾ ਮੈਂ, ਠੀਕ ਆ? ਤੁਹਾਡੇ ਭਰਾ ਵਰਗਾ
ਹੁਣ ਇਹਨੇ ਕਿਹਾ ਅਰੇ ਯਾਰ, ਤੁਸੀਂ ਤੁਸੀਂ ਕਿਸੇ ਨੂੰ ਵੀ ਯਾਰ ਬੋਲ ਦਿੰਦੇ ਹੋ? ਮਤਲਬ ਕੋਈ ਬੰਦਾ ਤੁਹਾਡੇ ਨਾਲ ਗੱਲ ਕਰ ਰਿਹਾ ਨਾ, ਪਹਿਲੀ ਵਾਰ ਤੁਹਾਨੂੰ ਮਿਲਿਆ ਏ ਜਾਂ ਕੁਝ ਵੀ, ਤੁਸੀਂ ਨਾ ਯਾਰ ਕਹਿ ਕੇ ਗੱਲ ਕਰਦੇ ਹੋ? ਸਾਹਮਣੇ ਤਾਂ ਕਹਿ ਰਿਹਾ ਕਿ ਮੈਨੂੰ ਭਰਾ ਕਹੇ ਯਾਰ, ਉਹ ਨਹੀਂ ਹੈ, ਮੈਨੂੰ ਭਰਾ ਕਹਿ ਕੇ ਬੋਲ ਯਾਰ। ਕਿੰਨੀ ਮਤਲਬ ਇੱਥੋਂ ਪਤਾ ਲੱਗਦਾ ਇਹ ਕੁੜੀ ਕਿੱਡੀ ਬੇਵਕੂਫ ਹੋਏਗੀ। ਇਹ ਇਹਦੀਆਂ ਗੰਦੀਆਂ ਗੰਦੀਆਂ ਪ੍ਰਮੋਸ਼ਨਾਂ ਨੇ ਤਾਈਓ ਕੀਤੀਆਂ ਕਿਉਂਕਿ ਇਹ ਕੁੜੀ ਕੋਲ ਦਿਮਾਗ ਨਹੀਂ ਹੈ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ ਕਿ ਸਭ ਨੂੰ ਇੰਨਾ ਜ਼ਿਆਦਾ ਮਤਲਬ ਐਪਰੀਸ਼ੀਏਟ ਕਰ ਰਹੀ ਸੀ, ਮੇਰੇ ਪਾਪਾ ਆਏ, ਮੇਰੇ ਪਾਪਾ, ਤੇਰੇ ਪਾਪਾ ਨੇ ਇਹ ਵੀਡੀਓ ਨਹੀਂ ਦੇਖਿਆ? ਤੂੰ ਕਿਵੇਂ ਬੋਲਦੀ ਹੈ? ਤੈਨੂੰ ਬੋਲਣ ਦੀ ਅਕਲ ਨਹੀਂ ਹੈ?
ਚਲੋ।
ਭਰਾ ਵਰਗਾ ਨਹੀਂ ਲੈ ਲਓ, ਅਸੀਂ ਤੁਹਾਡਾ ਸਤਿਕਾਰ ਕਰਦੇ ਆਂ, ਸਿਰ ਤੇ ਚੁੰਨੀ ਲੈ ਲਓ। ਇੱਥੇ ਜਵਾਬ ਦਿਓ, ਥੱਕ ਥੱਕ ਕੇ ਪਸੀਨੋ ਪਸੀਨੀ
ਜਦੋਂ ਸਾਹਮਣੇ ਤੋਂ ਬੰਦੇ ਨੇ ਤੁਹਾਨੂੰ ਕਹਿ ਹੀ ਦਿੱਤਾ ਕਿ ਉਹ ਤੁਹਾਡੇ ਭਰਾਵਾਂ ਵਰਗਾ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ, ਤੇ ਪੋਡਕਾਸਟ ਦੇ ਵਿੱਚ ਜਾ ਕੇ ਇੰਨੇ ਵੱਡੇ ਐਲੀਗੇਸ਼ਨ ਲਗਾਉਣ ਦੀ ਕੀ ਜ਼ਰੂਰਤ ਸੀ, ਮੇਰੇ ਨਾਲ ਕੁਝ ਹੋ ਜਾ? ਤੈਨੂੰ ਲੱਗਦਾ ਕਿ ਜਿਹੜਾ ਬੰਦਾ ਤੈਨੂੰ ਇੱਥੇ ਕੁਰਸੀ ਤੇ ਕਿਤੇ ਲੱਗੇ ਇਹਦੇ ਨਾਲ ਧੱਕਾ ਹੋਇਆ? ਕਹਿੰਦੀ ਮੈਨੂੰ ਜ਼ਬਰਦਸਤੀ ਬੁਲਾਇਆ ਗਿਆ ਜਾਂ ਮੇਰੇ ਨਾਲ ਧੱਕਾ ਹੋਇਆ। ਕਿਤੇ ਲੱਗ ਰਿਹਾ ਇਹਦੇ ਨਾਲ ਧੱਕਾ ਹੋਇਆ? ਆਰਾਮ ਨਾਲ ਬੈਠੀ ਹੋਈ ਹੈ। ਮਤਲਬ ਮੰਨਿਆ ਕਿ ਤੂੰ ਕੁੜੀ ਹੈ ਤੇ ਇਹਦਾ ਮਤਲਬ ਇਹ ਨਹੀਂ ਕਿ ਅਗਰ ਉਹ ਬੰਦਾ ਹੈ ਕੋਈ ਵੀ ਐਲੀਗੇਸ਼ਨ ਚੱਕ ਕੇ ਲਗਾ ਦੇ।
ਥੱਕ ਥੱਕ ਕੇ ਪਸੀਨੋ ਪਸੀਨੀ ਕਾਹਦੇ ਨਾਲ ਹੋ ਜਾਣਗੇ?
ਕੰਮ ਕਰਕੇ, ਜਿੰਮ ਲਾ ਕੇ।
ਕਿਹੜਾ ਕੰਮ? ਅੱਛਾ, ਇਹ ਜਿਮ ਦੀ ਗੱਲ ਆ?
ਪਹਿਲਾਂ ਵੀ ਤਾਂ ਮੈਂ ਜਿਮ ਦੀ ਵੀਡੀਓ ਪਾਈ ਸੀ।
ਪਹਿਲੇ ਦੀ ਛੱਡੋ, ਇਹਦੀ ਜਵਾਬ ਦਿਓ, ਇਹ ਤੁਹਾਡੀ ਵੀਡੀਓ।
ਤੇ ਹੁਣ ਮੈਨੂੰ ਇੰਨੀ ਗੱਲ ਦਾ ਨਹੀਂ ਨਾ ਪਤਾ ਹੈਗਾ, ਜਿੱਦਾਂ ਸਾਨੂੰ ਕਹਿੰਦੇ ਆਪਾਂ ਕੰਟੈਂਟ ਆਪਾਂ ਉੱਦਾਂ ਕਰ ਦਈਦਾ ਸਰ।
ਅੱਛਾ, ਨਾਰਮਲ ਆ, ਨਾਰਮਲ ਆ ਇਹ। ਥੱਕ ਥੱਕ ਕੇ ਪਸੀਨੋ ਪਸੀਨੀ ਕਾਹਦੇ ਨਾਲ ਹੋ ਜਾਣਗੇ?
ਵੀ ਕਮਜ਼ੋਰੀ ਹੈਗੀ ਹੈ ਕਰ ਸਾਈਜ਼ ਦੀ ਪ੍ਰੋਬਲਮ ਹੈ ਜਾਂ ਫਿਰ ਟਾਈਮਿੰਗ ਦੀ ਜਾਂ ਫਿਰ ਢਿੱਲੇਪਨ ਦੀ? ਕਰ ਦਾਂਗੇ, ਕਰ ਦਾਂਗੇ।
ਕਿਹੜੇ ਸਾਈਜ਼ ਦੀ
ਜਿਸ ਬੰਦੀ ਨੂੰ ਬੋਲਣ ਤੱਕ ਬੋਲਣਾ ਤੱਕ ਨਹੀਂ ਆਉਂਦਾ, ਠੀਕ ਹੈ, ਤੋਤਲੀ ਪਤਾ ਨਹੀਂ ਥੱਥੀ ਆਵਾਜ਼ ਦੇ ਵਿੱਚ ਇਹ ਬੋਲਦੀ ਹੈ, ਪਤਾ ਨਹੀਂ ਜਾਣ ਕੇ ਬੋਲਦੀ ਹੈ। ਹੁਣ ਇੱਥੇ ਤਾਂ ਚੰਗੀ ਭਲੀ ਬੋਲ ਰਹੀ ਹੈ, ਜਾਣ ਕੇ ਬੋਲਦੀ ਹੈ, ਬਿਲਕੁਲ ਕੈਮਰਾ ਅੱਗੇ ਪਿੱਛੇ ਅੱਗੇ ਪਿੱਛੇ ਲਿਆ ਕੇ ਬੋਲ ਰਹੀ ਹੈ। ਤਾਂ ਹੁਣ ਇਸ ਬੰਦੀ ਦੇ ਕੋਲ ਇੱਥੇ ਕੋਈ ਬੰਦਾ ਜਦੋਂ ਕੁਐਸਚਨ ਕਰ ਰਿਹਾ ਤਾਂ ਇਸ ਬੰਦੀ ਦੇ ਕੋਲ ਕੋਈ ਜਵਾਬ ਨਹੀਂ ਹੈ ਕਿ ਮੈਂ ਕਿਵੇਂ ਇਸ ਜਵਾਬ ਦੇਵਾਂ। ਇਹਦੇ ਕੋਲ ਕੋਈ ਆਨਸਰ ਨਹੀਂ ਆ ਰਿਹਾ। ਮਤਲਬ ਕਹਿ ਰਹੀ ਜਿਮ ਲਾ ਕੇ, ਜੋ ਤੂੰ ਐਡਸ ਕੀਤੀਆਂ ਸੀਗੀਆਂ ਉਹਦੇ 'ਚ ਕਿ ਜਿਮ ਦੀ ਗੱਲ ਕੀਤੀ ਗਈ ਸੀਗੀ?
ਉੱਦਾਂ ਉੱਦਾਂ ਹੀ ਆਪਾਂ ਬੋਲੇ ਸੀਗੇ।
ਫਿਰ ਮੈਂ ਉਹੀ ਜ਼ਿਆਦਾ ਗੱਲ ਰਿਪੀਟ ਕਰੋ ਤੇ ਜਾਂ ਮਰਜ਼ੀ ਕਰੋ, ਅਗਲੇ ਦੀ ਕਈ ਮੰਨੋਗੇ?
ਹਾਂਜੀ ਹਾਂਜੀ।
ਅਸੀਂ ਕਹਿੰਨੇ ਆ ਖੂਹ ਆ, ਇਹਦੇ ਚ ਲੱਖ ਰੁਪਈਆ ਦਿੰਨੇ ਆ, ਸਾਡੇ ਖੂਹ ਤੇ ਡੂੰਘਾਈ ਮਾਪਣੀ ਆ, ਛਾਲ ਮਾਰਦੀ ਥਾਂ ਉਹਦੇ ਚ। ਕਿਹੜੇ ਸਾਈਜ਼ ਦੀ ਗੱਲ ਕਰਦੇ ਤੁਸੀਂ? ਕਿਹੜਾ ਸਾਈਜ਼ ਮੋਟਾ ਪਤਲਾ ਕਰਨਾ ਬਈ?
ਹੁਣ ਉਹਨਾਂ ਦਾ ਕੰਮ ਹੀ ਉਹੋ ਜਿਹਾ ਹੈਗਾ।
ਕੰਮ ਇਹ ਇਹ ਤਾਂ ਦੇਖੋ, ਇਹ ਤਾਂ ਛੱਡੋ, ਇਹਨਾਂ ਨੂੰ ਤਾਂ ਅਸੀਂ ਆਪੇ ਵੇਖ ਲਾਂਗੇ,
ਮੰਨਿਆ, ਇੱਕ ਪਰਸੈਂਟ ਮੰਨ ਲਿਆ ਉਹਨਾਂ ਦਾ ਕੰਮ ਇਹ ਜਿਹਾ, ਤੈਨੂੰ ਉਸ ਕੰਮ ਬਾਰੇ ਕਿਸ ਚੀਜ਼ ਦੀ ਕਿਵੇਂ ਨੌਲੇਜ ਹੈ? ਤੂੰ ਕੀ ਟਰਾਈ ਕੀਤੀ ਜਾਂ ਤੇਰੀ ਫੈਮਿਲੀ 'ਚ ਕਿਸੇ ਨੇ ਟਰਾਈ ਕੀਤੀ ਜਾਂ ਫਿਰ ਕਿਸੇ ਖਾਸ ਬੰਦੇ ਨੇ ਟਰਾਈ ਕੀਤੀ? ਹੂੰ ਕਿਵੇਂ ਨੌਲੇਜ ਹੈ ਤੈਨੂੰ? ਤੂੰ ਕਿਵੇਂ ਕਿਸੇ ਇੱਕ ਹੈਲਥ ਨੂੰ ਲੈ ਕੇ ਕੋਈ ਚੀਜ਼ ਬਾਰੇ ਤੂੰ ਕਿਵੇਂ ਬੋਲ ਸਕਦੀ ਹੈ? ਜੇ ਤੂੰ ਇੰਨੀ ਤੈਨੂੰ ਨੌਲੇਜ ਹੈ ਤਾਂ ਤੂੰ ਫਿਰ ਜੇ ਤੈਨੂੰ ਬੈਠੇ ਹੋਏ ਸਾਹਮਣੇ ਤੋਂ ਪੁੱਛ ਰਹੇ ਆ, ਦੇ ਨਾ ਇਸ ਗੱਲ ਦਾ ਜਵਾਬ। ਜਦੋਂ ਐਡ ਕਰਨੀ ਹੈ ਨਾ, ਤਾਂ ਤੁਹਾਡੇ ਕੋਲ ਹੀ ਪ੍ਰੋਪਰ ਇੱਕ ਉਹਦੀ ਪੂਰੀ ਇਨਫੋਰਮੇਸ਼ਨ ਹੋਣੀ ਚਾਹੀਦੀ ਕਿ ਉਹ ਕੀ ਚੀਜ਼ ਹੈ, ਕੀ ਨਹੀਂ ਹੈ। ਇਹਦਾ ਮਤਲਬ ਨਹੀਂ ਕੋਈ ਪੰਜ ਸੌ ਹਜ਼ਾਰ ਦੇ ਦਾ ਚੱਕੇ ਮੂੰਹ ਚੱਕੇ ਉਹਦੀ ਐਡ ਕਰ ਦਿਓ।
ਇਹਨਾਂ ਨੂੰ ਤਾਂ ਅਸੀਂ ਆਪੇ ਵੇਖ ਲਾਂਗੇ। ਰੁਕ ਜਾ।
ਟਾਈਮਿੰਗ ਦੀ ਜਾਂ ਫਿਰ ਢਿੱਲੇਪਨ ਦੀ।
ਢਿੱਲੇਪਣ ਦੀ ਕਾਹਦੀ ਪ੍ਰੋਬਲਮ ਆ ਬਈ?
ਤੁਹਾਨੂੰ ਮੈਂ ਉਹੀ ਤਾਂ ਕਹਿੰਦੀ ਆ, ਸਾਰੀ ਗੱਲ ਉਧਰ ਦੀ ਹੈਗੀ ਆ, ਉਹਨਾਂ ਦਾ ਕੰਮ ਹੀ ਉਹੋ ਜਿਹਾ ਹੈਗਾ।
ਹਾਂ ਦੱਸੋ।
ਤੁਹਾਨੂੰ ਤੁਸੀਂ ਆਪ ਸਮਝਦਾਰ ਹੈਗੇ ਜੇ ਸਰ।
ਹਾਂ ਹਾਂ ਸਮਝਦਾ।
ਹੁਣ ਜਿੱਦਾਂ ਦੀ ਇੱਦਾਂ ਦੀ ਹੁਣ ਉਹਨਾਂ ਦੀ ਮੈਂ ਪੂਰਾ ਪੂਰਾ ਨਹੀਂ ਨਾ ਬੋਲਿਆ, ਮੈਂ ਕੁਝ ਵੀ ਇੱਦਾਂ ਦਾ ਮੂੰਹੋਂ ਗੰਦਾ ਕੋਈ ਵਰਡ ਕੱਢਿਆ ਸਰ, ਜਿੱਦਾਂ ਡਿੰਗ ਹੈਗੀ ਹੈ ਨਾਰਮਲੀ।
ਦੇਖੋ, ਇਹ ਇਹ ਵਾਰਡਿੰਗ ਆ, ਬੱਚੇ ਨਹੀਂ ਸੁਣਦੇ। ਇਹ ਵਾਰਡਿੰਗ ਆ, ਇਹ ਬੱਚੇ ਇੱਥੇ ਧੀਆਂ ਪੁੱਤਰ ਆ, ਛੋਟੇ ਛੋਟੇ ਬੱਚੇ ਚੈਨਲ ਚਲਾਉਂਦੇ ਆ, ਇੰਸਟਾਗ੍ਰਾਮ ਚਲਾਉਂਦੇ ਆ, ਤੁਹਾਨੂੰ ਅਕਲ ਹੀ ਨਹੀਂ ਆਉਣੀ ਸਾਰੀ ਉਮਰ। ਇੱਕ ਵਾਰੀ ਹੋਈ ਆ ਇਹ।
ਕਰ ਦਾਂਗੇ, ਕਰ ਦਾਂਗੇ, ਉਹਨੂੰ ਵੀ ਦੂਰ ਕਰ ਦਾਂਗੇ।
ਓਕੇ,
ਮੋਟੇ ਮੋਟੇ ਟਾਇਰਾਂ ਵਾਲੀ ਨੱਡੀ ਨਹੀਂ ਗੱਡੀ ਮਿਲ।
ਨੱਡੀ ਕੀ ਹੁੰਦਾ? ਪੰਜਾਬ 'ਚ ਰਹਿੰਦੇ ਆ।
ਹੁਣ ਦੇਖੋ ਤੁਸੀਂ ਹੈ ਕਿੰਨੇ ਇਹਨੇ ਗੰਦੀ ਲੈਂਗੁਏਜ ਯੂਜ਼ ਕੀਤੀ ਹੈ। ਸਭ ਨੂੰ ਪਤਾ, ਸਭ ਨੇ ਇਹਦੇ ਦੇਖੇ ਹੋਏ ਆ ਨਾ, ਠੀਕ ਹੈ। ਅਗਰ ਤੂੰ ਕੀਤੀ ਹੈ ਨਾ, ਤੇਰੇ 'ਚ ਇੰਨਾ ਕੌਨਫੀਡੈਂਸ ਹੈ ਕਿ ਤੂੰ ਜੋ ਐਡ ਕਰ ਰਹੀ ਹੈ, ਜੋ ਤੂੰ ਐਡਵਰਟਾਈਜ਼ਮੈਂਟ ਕਰ ਰਹੀ ਹੈ, ਉਹ ਬਿਲਕੁਲ ਸਹੀ ਹੈ, ਤਾਂ ਤੂੰ ਫਿਰ ਕੌਨਫੀਡੈਂਸ ਨਾਲ ਉਹ ਜਵਾਬ ਦੇਣਾ ਕਿ ਨਹੀਂ, ਇਹ ਚੀਜ਼ ਇੱਦਾਂ ਹੈ, ਤੁਸੀਂ ਮਿਸ ਅੰਡਰਸਟੈਂਡ ਕਰ ਰਹੇ ਹੋ, ਇਹ ਚੀਜ਼ ਇਹ ਮੈਂ। ਤੇ ਤੇਰੇ ਕੋਲ ਇੱਕ ਗੱਲ ਦਾ ਜਵਾਬ ਨਹੀਂ ਸੀਗਾ। ਪੋਡਕਾਸਟ ਵੀ ਤੂੰ ਰੋਣ ਬਹਿ ਗਈ। ਤੂੰ ਕਿਹਾ ਕਿ ਮੇਰੇ ਫਾਦਰ ਸਾਹਿਬ ਇੱਦਾਂ ਹੈ ਨਾ, ਇਹ ਉਹ ਮੇਰੇ ਭਰਾ, ਤੇ ਤੇਰੇ ਫਾਦਰ ਸਾਹਿਬ ਜਾਂ ਤੇਰੇ ਭਰਾ ਦੇ ਕੋਲ ਕਿਆ ਇਹ ਵੀਡੀਓ ਜਾਂਦੀ ਨਾ ਹੋਏਗੀ? ਕਿਆ ਤੇਰੇ ਫਾਦਰ ਸਾਹਿਬ ਨੇ ਤੈਨੂੰ ਪੁੱਛਿਆ? ਤੇਰੀ ਮਦਰ ਨਹੀਂ ਹੈ, ਠੀਕ ਹੈ, ਤੇਰੇ ਫਾਦਰ ਸਾਹਿਬ ਨੇ ਤੈਨੂੰ ਪੁੱਛਿਆ ਨਹੀਂ ਕਿ ਕੁੜੀ ਇਹ ਕੀ ਹੈ, ਕਿਸ ਚੀਜ਼ ਦੀ ਦਵਾਈ ਹੈ, ਤੂੰ ਕਿਸ ਚੀਜ਼ ਲਈ ਐਡ ਕਰ ਰਹੀ ਹੈ? ਕੀ ਸਾਰਾ ਟੱਬਰ ਹੀ, ਖਾਨਦਾਨ ਹੀ ਬੇਸ਼ਰਮਾਂ ਦਾ ਹੀ ਹੈ? ਕਿਉਂਕਿ ਤੇਰੀਆਂ ਐਡਸ ਦੇਖ ਕੇ ਤਾਂ ਇਹੀ ਲੱਗਦਾ ਮੈਨੂੰ। ਜਿਸ ਕੁੜੀ ਦੇ ਘਰਦਿਆਂ ਨੂੰ ਉਹਦੀ ਐਜੂਕੇਸ਼ਨ ਨਾਲ ਮਤਲਬ ਨਹੀਂ ਹੈ, ਉਹ ਕੀ ਕੰਮ ਕਰ ਰਹੀ ਹੈ ਉਹਦੇ ਨਾਲ ਮਤਲਬ ਨਹੀਂ, ਤੇ ਆਪ ਸੋਚ ਲਓ ਖਾਨਦਾਨ ਕਿਵੇਂ ਦਾ ਹੋਏਗਾ। ਜਦੋਂ ਵੀ ਕੋਈ ਬੱਚਾ ਗਲਤੀ ਕਰਦਾ ਨਾ, ਸਭ ਤੋਂ ਪਹਿਲਾਂ ਮਾਂ ਪਿਓ ਤੇ ਹੀ ਉਂਗਲੀ ਚੱਕੀ ਜਾਂਦੀ ਹੈ। ਇਹ ਰਿਐਲਿਟੀ ਹੈ, ਬਾਕੀ ਗੱਲਾਂ ਸਾਰੀਆਂ ਬਾਅਦ ਦੇ ਵਿੱਚ ਆਉਂਦੀਆਂ। ਚਲੋ ਅੱਗੇ ਸੁਣਦੇ ਹਾਂ।
ਤੁਹਾਨੂੰ ਇੱਕ ਬੰਦੇ ਦਾ ਫੋਨ ਆਇਆ, ਅਸੀਂ ਉਹ ਰਿਕਾਰਡਿੰਗ ਸੁਣੀ। ਤੁਸੀਂ ਉਹਨਾਂ ਨੂੰ ਬਕਾਇਦਾ ਉੱਤੋਂ ਇਹ ਗੱਲ ਆਖੀ ਵੀ ਅਸੀਂ ਕਰਾ ਮੈਂ ਕਰਾ ਸਿੱਖਾਂ ਦੇ ਘਰੇ ਜਾਂ ਗੁਰੂਆਂ
ਜੇ ਤੂੰ ਸਿੱਖਾਂ ਦੇ ਘਰੇ ਨਹੀਂ ਜੰਮੀ ਹੈ, ਮੈਂ ਵੀ ਸਿੱਖਾਂ ਦੇ ਘਰੇ ਜਨਮ ਨਹੀਂ ਲਿਆ, ਠੀਕ ਹੈ, ਮੈਂ ਵੀ ਹਿੰਦੂ ਫੈਮਿਲੀ ਤੋਂ ਹਾਂ, ਤੇ ਤੈਨੂੰ ਕਿ ਅਥਾਰਟੀ ਮਿਲ ਗਈ ਹੈ ਕਿ ਤੂੰ ਗੰਦ ਪਾ ਸਕਦੀ ਹੈ, ਜਦ ਕੁਝ ਵੀ ਬੋਲ ਸਕਦੀ ਹੈ? ਮੈਂ ਵੀ ਆਬਜੈਕਸ਼ਨ ਕਰਦੀ ਹਾਂ ਇਸ ਗੱਲ ਦਾ ਕਿ ਨਹੀਂ ਇੱਦਾਂ ਹੋਣਾ ਚਾਹੀਦਾ। ਤੂੰ ਧਰਮ ਨੂੰ ਇਹ ਕਹਿੰਦਾ, ਧਰਮ ਦਾ ਕਾਰਡ ਖੇਲਣਾ ਸ਼ੁਰੂ ਕਰ ਦੋ। ਮੈਂ ਹਿੰਦੂ ਧਰਮ ਤੋਂ ਬਿਲੋਂਗ ਕਰਦੀ ਹਾਂ, ਠੀਕ ਹੈ, ਤੂੰ ਕਿਵੇਂ ਇਹ ਸਭ ਕੁਝ ਕਰ ਸਕਦੀ ਹੈ? ਕਿਤੇ ਸਾਡੇ ਧਰਮ 'ਚ ਲਿਖਿਆ ਹੋਇਆ ਕਿ ਤੂੰ ਇੱਦਾਂ ਦੇ ਗੰਦ ਮੰਦ ਮੂੰਹ ਤੋਂ ਬੋਲ ਸਕਦੀ ਹੈ? ਵੀ ਮੈਂ ਸਿੱਖਾਂ ਦੀ ਕੁੜੀ ਨਹੀਂ ਹੈ, ਤੇ ਇਹ ਕੀ ਮਤਲਬ ਹੋਇਆ? ਕੋਈ ਗੱਲ ਦਾ ਕੋਈ ਲੈਣ ਦੇਣ ਹੈ ਇਸ ਚੀਜ਼ ਦੇ ਨਾਲ? ਗੰਦ ਗੰਦ ਹੀ ਹੈ, ਚਾਹੇ ਉਹ ਜਿਹੜੀ ਮਰਜ਼ੀ ਜਾਤ ਦਾ ਪਾਵੇ, ਚਾਹੇ ਜਿਹੜੀ ਮਰਜ਼ੀ ਧਰਮ ਦਾ ਪਾਵੇ, ਗੰਦ ਨੇ ਗੰਦ ਹੀ ਰਹਿਣਾ ਹੈ। ਆਪਣੇ ਆਪ ਨੂੰ ਜਸਟੀਫਾਈ ਨਾ ਕਰ ਲਿਆ ਕਰੋ ਮਿੰਟੋ ਮਿੰਟ ਕਿ ਨਹੀਂ, ਅਸੀਂ ਉਸ ਉਸ ਜਗ੍ਹਾ ਤੋਂ ਬਿਲੋਂਗ ਨਹੀਂ ਕਰਦੇ, ਇਸ ਕਰਕੇ ਸਾਨੂੰ ਕਿਸੇ ਨੇ ਕੁਛ ਨਹੀਂ ਕਹਿਣਾ। ਇੱਦਾਂ ਕੁਛ ਨਹੀਂ ਹੈ। ਜੋ ਗਲਤ ਕਰੇਗਾ ਉਹ ਗਲਤ ਸੁਣੇਗਾ, ਚਾਹੇ ਉਹ ਕਿਸੇ ਵੀ ਧਰਮ ਤੋਂ ਬਿਲੋਂਗ ਕਰਦਾ ਹੋਵੇ, ਚਾਹੇ ਉਹ ਕਿਸੇ ਕਾਸਟ ਤੋਂ ਬਿਲੋਂਗ ਕਰਦਾ ਹੋਵੇ।
ਦੇ ਘਰ ਦੀ ਗੱਲ ਨਹੀਂ, ਇਹ ਪੰਜਾਬ ਦੀ ਧਰਤੀ ਆ, ਇੱਥੇ ਸਾਡੀਆਂ ਮਾਵਾਂ ਨੇ ਖੂਨ ਡੋਲਿਆ।
ਹੋਏ ਹੋਏ, ਤੁਹਾਡੀ ਜਨਾਨੀ ਵੀ ਤੁਹਾਡੇ ਤੋਂ ਪਰੇਸ਼ਾਨ ਹੋ ਗਈ ਹੈ।
ਪਹਿਲਾਂ ਦੀ ਛੱਡ, ਬੋਲਦਾ ਕੌਣ ਆ ਇਹ?
ਲੜਾਈ ਤੋਂ ਪਹਿਲੇ ਦੀ ਹੈ। ਮੈਂ ਬੋਲਦੀ।
ਕਿਹੜੀਆਂ?
ਤੈਨੂੰ ਕਿੱਦਾਂ ਪਤਾ ਕਿ ਫਲਾਣੇ ਦੀ ਜਨਾਨੀ ਪਰੇਸ਼ਾਨ ਹੋ ਗਈ ਹੈ? ਤੂੰ ਕਿ ਇਸ ਚੀਜ਼ ਦਾ ਐਕਸਪੈਰੀਮੈਂਟ ਕਰਕੇ ਆਈ ਹੈ ਕਿ ਕਿਵੇਂ ਕੋਈ ਪਰੇਸ਼ਾਨ ਹੁੰਦਾ? ਤੇਰੀ ਉਮਰ ਕੀ ਹੈ ਇਹਨਾਂ ਚੀਜ਼ਾਂ ਬਾਰੇ ਐਡ ਕਰਨ ਦੀ? ਜਾਂ ਤੈਨੂੰ ਕੋਈ ਬੜਾ ਐਕਸਪੀਰੀਅੰਸ ਹੋਵੇ, ਤੇਰੀ ਵਿਆਹੀ ਵਰੀ ਹੋਵੇ, ਤੈਨੂੰ ਐਕਸਪੀਰੀਅੰਸ ਹੋਵੇ ਚੀਜ਼ ਦਾ। ਪਲੱਸ ਟੂ ਤੂੰ ਫੇਲ ਹੈ, ਮੈਂ ਤੈਨੂੰ ਫੇਲ ਹੀ ਕਹੂੰਗੀ ਕਿ ਮੈਨੂੰ ਨਹੀਂ ਲੱਗਦਾ ਤੂੰ ਪਲੱਸ ਟੂ ਵੀ ਕੀਤੀ ਹੈ। ਪਲੱਸ ਟੂ ਤੂੰ ਫੇਲ ਹੈ ਤੇ ਤੈਨੂੰ ਕਿੱਦਾਂ ਪਤਾ ਇਹਨਾਂ ਚੀਜ਼ਾਂ ਬਾਰੇ, ਜਿਹਨਾਂ ਚੀਜ਼ਾਂ ਬਾਰੇ ਸ਼ਰਮ ਨਹੀਂ ਆਉਂਦੀ? ਹੁਣ ਮੈਂ ਐਜ਼ ਏ ਹੈ ਨਾ ਵੂਮਨ ਮੈਂ ਗੱਲ ਕਰਦੀ ਹਾਂ, ਹੈ ਨਾ, ਅਸੀਂ ਸੈਨੀਟਰੀ ਪੈਡ ਯੂਜ਼ ਕਰਦੇ ਹਾਂ, ਹੈ ਨਾ, ਅਸੀਂ ਕਿ ਉਹਨੂੰ ਅਸੀਂ ਹਮੇਸ਼ਾ ਇੱਕ ਸਾਈਡ ਦੇ ਵਿੱਚ ਰੱਖਦੇ ਹਾਂ ਨਾ ਕਿ ਉਹ ਆਉਣ ਜਾਣ ਵਾਲੇ ਬੰਦੇ ਦੀ ਨਿਗਾਹ 'ਚ ਨਾ ਪਏ। ਸਾਡੇ ਘਰ 'ਚ ਮੇਲ ਵੀ ਹੈਗੇ, ਹੁਣ ਗੱਲਾਂ ਬੋਲਣ 'ਤੇ ਮਜਬੂਰ ਕਰ ਰਹੇ ਆ ਨਾ, ਮੇਲ ਵੀ ਹੈਗੇ ਨਾ ਕਿ ਸਾਈਡ 'ਚ ਕਰ ਦਿਓ, ਹੈ ਨਾ, ਸਾਹਮਣੇ ਰੱਖ ਕੇ ਰੱਖਣੇ ਨਹੀਂ ਹੈ, ਚੰਗੇ ਨਹੀਂ ਲੱਗਦੇ ਹੈ ਨਾ, ਸਾਡੇ ਘਰ 'ਚ ਮੇਲ ਹੈ ਜਾਂ ਕੁਛ ਹੈ। ਈਵਨ ਫੀਮੇਲ ਦੇ ਸਾਹਮਣੇ ਵੀ ਆਪਾਂ ਨਹੀਂ ਖੁੱਲ੍ਹ ਕੇ ਗੱਲ ਕਰ ਪਾਉਂਦੇ ਇਸ ਚੀਜ਼ ਬਾਰੇ। ਅਜੇ ਤੱਕ ਵੀ ਕਈ ਘਰਾਂ ਦੇ ਵਿੱਚ ਜਿਹੜੀਆਂ ਲੇਡੀਜ਼ ਹੈ ਹੈਜ਼ੀਟੇਟ ਹੁੰਦੀਆਂ ਇਸ ਚੀਜ਼ ਦੇ ਉੱਤੇ, ਔਰ ਇਹ ਇੰਨੇ ਵੱਡੇ ਇੰਨੇ ਗੰਦੇ ਲੈਵਲ ਦੀਆਂ ਗੱਲਾਂ ਇੰਟਰਨੈਟ 'ਤੇ ਆ ਕੇ ਕਰ ਰਹੀ ਹੈ। ਫੈਮਿਲੀ 'ਤੇ ਛੱਡੋ, ਇੰਟਰਨੈਟ 'ਤੇ ਆ ਕੇ ਗੱਲਾਂ ਕਰ ਰਹੀ ਹੈ। ਤੇ ਤੈਨੂੰ ਤੇਰੇ ਗਲੀ ਮੁਹੱਲੇ ਦਾ ਕੋਈ ਦੇਖਦਾ ਨਾ ਹੋਏਗਾ ਕਿ ਤੂੰ ਕੀ ਬੋਲ ਰਹੀ ਹੈ, ਕੀ ਨਹੀਂ ਬੋਲ ਰਹੀ ਹੈ? ਫਿਰ ਉਹੀ ਹੈ ਨਾ, ਪਰਦਾ ਰਹਿਣਾ ਹੀ ਚਾਹੀਦਾ, ਫਿਰ ਉੱਠਣਾ ਨਹੀਂ ਚਾਹੀਦਾ ਹਰ ਇੱਕ ਚੀਜ਼ ਤੋਂ, ਕਿਉਂਕਿ ਜੇ ਹਲਕੀ ਜਿਹੀ ਚੀਜ਼ ਤੋਂ ਇੱਕ ਪਰਦਾ ਉੱਠਿਆ ਸੀਗਾ ਤਾਂ ਤੁਸੀਂ ਸ਼ਰੇਆਮ ਹੀ ਕੱਪੜੇ ਉਤਾਰ ਲਏ ਹੈ।
ਆਹ ਚੀਜ਼ਾਂ ਦੇ ਤੇ ਮੈਂ ਨਹੀਂ ਕਰਾਂਗੀ, ਆਪ ਹੀ ਨਹੀਂ ਕਰਾਂਗੀ ਹੁਣ।
ਨਾਮ ਕਿਉਂ
ਵੀਡੀਓ ਖਤਮ ਹੋ ਗਿਆ। ਦੇਖੋ ਕਿੰਨੀ ਇੱਜ਼ਤ ਮਾਨ ਨਾਲ ਅਗਲਿਆਂ ਨੇ ਗੱਡੀ 'ਚ ਬਿਠਾਇਆ ਤੇ ਅਗਲਿਆਂ ਨੇ ਭੇਜਿਆ। ਤੈਨੂੰ ਸ਼ਰਮ ਨਹੀਂ ਆਈ ਏਡੇ ਵੱਡੇ ਐਲੀਗੇਸ਼ਨ ਲਗਾਉਂਦੀ ਹੋਈ ਨੂੰ? ਯਾਰ ਤੂੰ ਕਿਵੇਂ ਦੀ ਅਨਪੜ੍ਹ ਗਵਾਰ, ਜਿਹਦਾ ਪਿਓ ਦੇ ਕੋਲ ਮੇਰਾ ਹੀ ਪਹੁੰਚਦਾ ਵੀਡੀਓ, ਪਤਾ ਨਹੀਂ ਪਹੁੰਚਣਾ ਨਹੀਂ ਪਹੁੰਚਣਾ, ਅਗਰ ਪਹੁੰਚਦਾ ਨਾ ਮੇਰੀ ਕਲਿੱਪ ਕੱਟ ਕੇ ਉਹਨੂੰ ਭੇਜੋ। ਅੰਕਲ ਜੀ, ਥੋੜ੍ਹਾ ਸ਼ਰਮ ਨੂੰ ਹੱਥ ਮਾਰੋ, ਕੁੜੀ ਹੈ ਤੁਹਾਡੀ, ਉਹਦਾ ਫਿਊਚਰ ਨਾ ਅੱਗੇ ਡਾਰਕ ਹੈ ਬਿਲਕੁਲ। ਉਹਨੂੰ ਹੁਣੇ ਲਗਾਮ ਲਗਾ ਲਓ, ਉਹਦੀਆਂ ਰੀਲਸ ਦੇਖ ਲਓ ਜਾ ਕੇ, ਉਹਨੂੰ ਪੜ੍ਹਾਓ ਲਿਖਾਓ, ਕਿਤੇ ਚੰਗੀ ਜਗ੍ਹਾ ਉਹਦਾ ਐਡਮਿਸ਼ਨ ਕਰਾਓ। ਆ ਕਿਹੜੇ ਕੰਮੀ ਤੁਸੀਂ ਆਪਣੀ ਧੀ ਨੂੰ ਲਾਇਆ ਹੋਇਆ?
ਉਹ ਵੀ ਕੁੜੀਆਂ ਹੈਗੀਆਂ ਜਿਹੜੀਆਂ ਮਾਰਕੀਟ ਤੋਂ ਸੈਨੀਟਰੀ ਪੈਡ ਨੂੰ ਨਾ ਇੱਕ ਪੇਪਰ ਦੇ ਵਿੱਚ ਲਪੇਟ ਕੇ ਘਰ ਲਿਆਂਦੀ, ਗੁਆਂਢ ਗੁਆਂਢ ਨਾ ਦੇਖੇ, ਕਿ ਮੇਰਾ ਘਰ ਦਾ ਕੋਈ ਮੇਲ ਬੰਦਾ ਨਾ ਦੇਖੇ। ਸ਼ਰੇਆਮ ਹੀ ਬਸ ਕੱਪੜੇ ਉਤਾਰ ਕੇ ਤੁਰੀ ਹੋਈ ਹੈ। ਮੰਨਿਆ ਇਹਦੀ ਮਾਂ ਨਹੀਂ ਹੈ ਤਾਂ ਪਿਓ ਤਾਂ ਹੈਗਾ ਨਾ, ਕਿ ਉਹ ਵੀ ਨਹੀਂ ਹੈ। ਅਸੀਂ ਬਸ ਇਹੀ ਕਹਿਣਾ ਚਾਹੁੰਦੇ ਹਾਂ ਕਿ ਇੱਦਾਂ ਦੀਆਂ ਐਡਸ ਤੋਂ ਹਮੇਸ਼ਾ ਦੂਰ ਰਹੋ ਤੇ ਜਿੱਥੇ ਮਿਲਦੀਆਂ ਉੱਥੇ ਇਹਨਾਂ ਨੂੰ ਕਹਿ ਦਿਓ ਕਿ ਇਹਨਾਂ ਨੂੰ ਰਿਪੋਰਟ ਮਾਰਿਆ ਕਰੋ। ਯਾਰ, ਮੈਂ ਸਿੱਧੀ ਗੱਲ ਕਹਾਂ, ਹੋ ਜਾਂਦੇ ਵੀਡੀਓ ਡਿਲੀਟ ਅਗਰ ਜ਼ਿਆਦਾ ਰਿਪੋਰਟ ਵੱਜੇ ਨਾ ਕਿਸੇ ਚੀਜ਼ ਤੇ ਕਿ ਗਲਤ ਐਡ ਹੋ ਰਹੀ ਹੈ। ਹਾਂਜੀ, ਤੇ ਹੁਣ ਆਪਾਂ ਚੱਲਦੇ ਹਾਂ ਸੋਨੂ ਦੀ ਭੈਣ ਦੇ ਵੱਲ। ਉਹ ਆਪਣੇ ਸਬਸਕ੍ਰਾਈਬਰਸ ਨੂੰ ਹੀ ਗਾਲਾਂ ਕੱਢੀ ਆ ਰਹੀ ਹੈ, ਕੁੱਤੇ ਕਮੀਨੇ ਪਤਾ ਨਹੀਂ ਕਿਆ ਕਿਆ ਕਹੀ ਆ ਰਹੀ ਹੈ। ਹੋਰ ਦੇਖੋ ਜਾ ਕੇ ਉਹਦਾ ਚੈਨਲ, ਹੋਰ ਦਿਓ ਉਹਨੂੰ ਵਿਊਜ਼। ਅਗਲੀ ਤੇ ਕਮਾ ਰਹੀ ਹੈ ਡਾਲਰ ਔਰ ਤੁਹਾਨੂੰ ਮਿਲ ਰਿਹਾ ਬਾਬਾ ਜੀ ਦਾ ਠੁੱਲੂ। ਚਲੋ, ਪਹਿਲਾਂ ਮੈਂ ਇੱਕ ਕਲਿੱਪ ਦਿਖਾਉਂਦੀ ਹਾਂ, ਉਹ ਦੇਖਿਓ।
ਠੀਕ ਹੋ ਗਏ। ਹਾਂਜੀ, ਸਮਾਈਲ ਕਰੋ ਥੋੜਾ ਜਿਹਾ ਹੱਸ ਕੇ। ਇੱਧਰ ਹੋ ਜਾਓ ਆਂਟੀ, ਤੁਸੀਂ ਬੜਾ ਇੱਧਰ ਹੋ ਜਾਓ।
ਆਂਟੀ ਬੇਅਕਲ, ਸੱਚੀ ਤੂੰ ਬੇਅਕਲ ਦਾ ਨਾ ਪੂਰਾ ਪ੍ਰੂਫ ਦਿੱਤਾ। ਤੇਰੀ ਭੈਣ ਦੀ ਨਨਾਣ ਆਂਟੀ ਕਿਵੇਂ ਹੋਈ? ਤੂੰ ਦੀਦੀ ਨਹੀਂ ਕਹਿ ਸਕਦੀ, ਤੈਨੂੰ ਆਂਟੀ ਲੱਗ ਰਹੀ ਹੈ ਉਹ। ਇਹ ਸੋਨੂੰ ਕਿੰਨੀ ਬੇਅਕਲ ਹੈ ਨਾ ਵੈਸੇ।
ਹੂੰ।
ਰੇਹੜੀ ਲਾ ਲਗੇ।
ਅੱਜ ਤੂੰ ਜਿਹੜੇ ਹਿਸਾਬ ਨਾਲ ਆਪਣੇ ਸਬਸਕ੍ਰਾਈਬਰਸ ਨੂੰ ਗਾਲਾਂ ਕੱਢੀਆਂ ਨੇ, ਜੇ ਪੁੱਤ ਨੂੰ ਗੁੱਸਾ ਆ ਗਿਆ ਨਾ, ਫਿਰ ਤੁਹਾਡੇ ਤੋਂ ਰੇਹੜੀ ਵੀ ਨਹੀਂ ਲੱਗਣੀ ਹੈ। ਇਹ ਵੀ ਕੰਮ ਕਰਨਾ ਤੁਹਾਨੂੰ ਔਖਾ ਹੋ ਜਾਣਾ ਹੈ।
ਸਹੀ ਗੱਲ ਆ, ਵਲੌਗਾਂ ਦਾ ਖਹਿੜਾ ਛੱਡੋ।
ਮਿਹਨਤ ਮਿਹਨਤ ਹੀ ਹੁੰਦੀ ਆ, ਐ ਨਹੀਂ ਕਹੀਦਾ ਹੁੰਦਾ ਕਿਸੇ ਨੂੰ ਵੀ।
ਮਿਹਨਤ ਦੇਖੀ ਸੀ ਕਿਹਦੀ ਕਿ ਮੈਂ ਵੀਡੀਓ ਪਾਈ ਸੀ ਲਾਸਟ। ਉੱਠ ਜੀ, ਮੈਨੂੰ ਬਰਗਰ ਖਿਲਾ ਦਿਓ। ਉੱਠ ਜੀ, ਰੋਟੀ ਬਣਾ ਦੇਵਾਂ। ਬੈਡਰੂਮ ਵਾਲੀ ਦੇਖੀ ਸੀ ਨਾ ਮਿਹਨਤ, ਉਹ ਹੁੰਦੀ ਹੈ ਮਿਹਨਤ। ਤੁਸੀਂ ਕੀ ਜਾਣੋ ਯਾਰ ਮਿਹਨਤ ਕੀ। ਉਹ ਸਵੇਰੇ ਨੌਂ ਟੂ ਪੰਜ ਜੌਬ ਕਰਨ ਵਾਲੇ ਹੋ, ਤੁਹਾਨੂੰ ਕੀ ਪਤਾ ਮਿਹਨਤਾਂ ਕੀ ਹੁੰਦੀਆਂ। ਗਿਆਨ ਨਾ ਦਿਆ ਕਰੋ ਅਗਲੇ ਦਾ ਚੈਨਲ ਤੇ ਜਾ ਕੇ, ਮਿਹਨਤ ਦੇਖੋ, ਪਰ ਤੁਸੀਂ ਇੰਨੀ ਮਿਹਨਤ ਨਹੀਂ ਕਰਨੀ। ਮਰਸੀਡੀਜ਼ ਆ ਜਾਣੀ ਤੁਹਾਡੇ ਘਰ ਨਹੀਂ ਤਾਂ।
ਮੈਂ ਤਾਂ ਨਹੀਂ ਕਹਿੰਦੀ, ਲੋਕ ਕਹਿ ਦਿੰਦੇ ਆ।
ਲੋਕਾਂ ਦਾ ਕੀ ਆ, ਕੁੱਤੇ ਭੌਂਕਦੇ ਹੀ ਹੁੰਦੇ ਆ।
ਓ ਦੀਦੀ ਨੇ ਕੁੱਤੇ ਕਹਿਤਾ, ਦੀਦੀ ਨੇ ਕੁੱਤੇ ਕਹਿਤਾ, ਦੀਦੀ ਨੇ ਆਪਣੇ ਸਬਸਕ੍ਰਾਈਬਰ ਨੂੰ ਕੁੱਤੇ ਕਹਿਤਾ। ਇੰਨੀ ਤੇ ਗਲੀ 'ਚ ਜਾਂਦੇ ਕੁੱਤੇ ਨਾਲ ਨਹੀਂ ਮਾੜੀ ਹੁੰਦੀ ਜਿੰਨੀ ਦੀਦੀ ਜੀ ਦੇ ਸਬਸਕ੍ਰਾਈਬਰਸ ਨਾਲ ਮਾੜੀ ਹੋ ਗਈ ਹੈ। ਹਾਏ ਵਿਚਾਰੇ, ਹੋਰ ਜਾਓ।
ਠੀਕ ਆ, ਹੋਰ ਕੁਛ? ਦੇਖੋ ਜੀ, ਤੁਹਾਨੂੰ ਰਿਪਲਾਈ ਦੇਈ ਜਾਂਦੀ, ਮੈਂ ਤਾਂ ਚੱਲ ਨਹੀਂ ਦੇਣਾ। ਹੁਣ ਸੋਨੂ ਕੌਰ ਦੀ ਭੈਣ ਨੇ ਕੀਤਾ।
ਸੋਨੂ ਕੌਰ ਤਾਂ ਨਹੀਂ ਰਿਪਲਾਈ ਕਰਦੀ ਕਿ ਲੋਕਾਂ ਨੇ ਲਪੇਟ ਲੈਣੀ ਹੈ। ਪਿਛਲੀ ਵਾਰ ਜਿਹੜੀ ਐਸ ਟੂ ਆਰ ਟੂ ਨੇ ਲਪੇਟੀ ਹੈ ਨਾ, ਉਸ ਤੋਂ ਬਾਅਦ ਵਿਚਾਰੀ ਚੁੱਪ ਹੋ ਗਈ, ਤਾਂ ਪਹਿਲਾਂ ਤਾਂ ਇਹ ਵੀ ਬਹੁਤ ਬੋਲਦੀ ਸੀ।
ਸੋਨੂ ਕੌਰ ਦੀ ਭੈਣ ਨੇ ਕੀਤਾ ਰਿਪਲਾਈ।
ਲੋਕਾਂ ਦਾ ਕੰਮ ਭੌਂਕਣ ਦਾ।
ਲੋਕਾਂ ਦਾ ਕੰਮ ਭੌਂਕਣ ਦਾ, ਔਰ ਤੁਸੀਂ ਇੱਥੇ ਦੋਨੇ ਜਣੀਆਂ ਕੀ ਕਰ ਰਹੀਆਂ? ਤੁਸੀਂ ਵੀ ਤਾਂ ਭੌਂਕ ਹੀ ਰਹੀਆਂ ਐ ਸਾਰਾ ਦਿਨ, ਸਵੇਰੇ ਉੱਠ ਕੇ ਕੈਮਰਾ ਫੜ ਕੇ ਪੈ ਪੈ। ਮੈਂ ਤੇ ਇੱਕ ਚੀਜ਼ ਸੋਚਦੀ ਵੈਸੇ, ਬਾਈ ਦ ਵੇ ਨਾ, ਮੇਰੇ ਘਰ 'ਚ ਕੋਈ ਬਲੌਗਰ ਹੁੰਦਾ, ਵੈਸੇ ਐਗਜ਼ਾਮਪਲ ਹੀ ਸੋਚਦੀ ਹੈ ਨਾ, ਮੇਰੇ ਘਰ 'ਚ ਕੋਈ ਬਲੌਗਰ ਹੁੰਦਾ ਨਾ, ਬੰਦਾ ਨਾ ਸੁੱਤਾ ਸਵੇਰੇ ਉੱਠਿਆ ਮੇਰੇ ਵਰਗਾ ਆ ਕੇ ਸਿੱਧਾ ਮੂੰਹ ਦੇ ਅੱਗੇ ਕੈਮਰਾ ਕਰ ਦਵੇ, ਮੇਰੀ ਕੀ ਇੱਜ਼ਤ ਰਹਿਣੀ? ਅਸੀਂ ਨਾਰਮਲੀ ਸੋਚਦੀ ਹੈ ਨਾ, ਚੰਗਾ ਯਾਰ ਬਲੌਗਰ ਕੋਈ ਵੀ ਹੈ ਨਹੀਂ। ਹਾਂ, ਤੇ ਮੈਨੂੰ ਹੁਣੇ ਨਾ ਮੈਂ ਇੰਸਟਾਗ੍ਰਾਮ ਤੇ ਜਦੋਂ ਮੈਂ ਵੀਡੀਓ ਬਣਾਈ ਤੇ ਮੈਨੂੰ ਇੰਸਟਾਗ੍ਰਾਮ ਤੇ ਆਏ ਕਮੈਂਟ, ਆਪੇ ਜਾ ਕੇ ਦੇਖ ਲਓ ਜਿੰਨਾ ਨੇ। ਮੈਨੂੰ ਕਹਿੰਦਾ ਕਿ ਜੇ ਲੋਕਾਂ ਨਾਲ ਪੰਗੇ ਲੈਣੇ ਹੁਣ ਆਪਣਾ ਮੂੰਹ ਦਿਖਾ ਕੇ ਲਓ। ਮੂੰਹ ਹੀ ਦਿਖਾ ਰਹੀ ਹੈ, ਕਿਹਦਾ ਮੂੰਹ ਹੈ? ਤੇਰਾ ਹੈ? ਤੇਰਾ ਮੂੰਹ ਹੈ, ਮੇਰਾ ਹੀ ਹੈ ਨਾ। ਜੇ ਤੈਨੂੰ ਲੱਗ ਰਿਹਾ ਕਿ ਤੂੰ ਇਦਾਂ ਦਾ ਮੂੰਹ ਬਣਾ ਸਕਦਾ ਹੈ ਸਨੈਪਚੈਟ ਤੋਂ ਫਿਲਟਰ ਲੈ ਕੇ, ਤਾਂ ਜਾ ਬਣਾ ਲੈ ਮੇਰੇ ਵਰਗਾ ਮੂੰਹ, ਬਣਾ ਕੇ ਦਿਖਾ ਚੱਲ ਮੈਨੂੰ। ਬੜੇ ਲੋਕਾਂ ਨੂੰ ਇਹ ਹੁੰਦਾ ਨਾ ਕਿ ਹਾਂ ਇਹ ਮਤਲਬ ਫੇਕ ਹੈ ਜਾਂ ਕੁਛ ਹੈ। ਪੰਜਾਹ ਵਾਰੀ ਕਹਿ ਚੁੱਕੀ ਹਾਂ, ਸਿਰਫ ਮੇਕਅਪ ਲੱਗਿਆ ਹੋਇਆ ਹੈ, ਮੂੰਹ ਹੈ ਮੇਰਾ ਹੀ ਹੈ। ਪਰ ਨਹੀਂ, ਆਪਣਾ ਗਿਆਨ ਆ ਕੇ ਦੇਣਾ ਹੁੰਦਾ ਏ ਸਾਨੂੰ ਆ ਕੇ। ਜੇ ਤੈਨੂੰ ਲੱਗ ਰਿਹਾ ਨਾ ਕਿ ਇਹ ਮੂੰਹ ਬਹੁਤ ਈਜ਼ੀਲੀ ਬਣ ਜਾਂਦਾ, ਜਾਂ ਸਨੈਪਚੈਟ ਤੇ ਜਾਂ ਦੇਖ ਲੈ, ਫਿਲਟਰ ਲੱਗ ਜਾਂਦਾ ਇਹ ਵਾਲਾ, ਸੇਮ ਇਦਾਂ ਦਾ ਮੂੰਹ ਆਉਣਾ ਚਾਹੀਦਾ, ਸੇਮ ਇਦਾਂ ਦੀਆਂ ਅੱਖਾਂ, ਲਿਪਸ, ਹੇਅਰ, ਸੇਮ ਸਾਰਾ ਕੁਝ ਇਦਾਂ ਦਾ ਹੋਣਾ ਚਾਹੀਦਾ। ਪੰਜਾਹ ਵਾਰੀ ਇੱਕ ਗੱਲ ਕਹਿ ਚੁੱਕੀ ਹਾਂ ਕਿ ਆਪਾਂ ਬਾਹਰ ਕੰਮ ਕਰਨ ਵਾਲੇ ਬੰਦੇ ਆ, ਸਾਨੂੰ ਬਹੁਤ ਕੁਝ ਸੋਚਣਾ ਪੈਂਦਾ। ਕੋਈ ਸਾਨੂੰ ਇਹਨਾਂ ਤੋਂ ਡਰ ਨਹੀਂ ਲੱਗ ਰਿਹਾ ਕਿੱਥੇ ਰਹਿੰਦੇ, ਮੈਂ ਕਿੱਥੇ ਰਹਿੰਦੀ ਹਾਂ, ਬਟ ਮੈਨੂੰ ਜਿਹੜੀ ਪਬਲਿਕ ਦੇਖਦੀ ਹੈ ਨਾ ਉਹ ਨਾਲੇ ਨਾ ਮੇਰਾ ਕੋਈ ਨਾ ਇਕੱਲਾ ਕੰਮ ਇੱਥੇ ਰਿਐਕਸ਼ਨ ਦੇਣਾ ਨਹੀਂ ਹੁੰਦਾ। ਪਹਿਲੇ ਮੈਂ ਇੱਕ ਗੱਲ ਕਲੀਅਰ ਕਰ ਦਿੰਦੀ ਕਿ ਮੇਰਾ ਰਿਐਕਸ਼ਨ ਵੀਡੀਓਜ਼ ਹੁੰਦੇ ਆ, ਪੜ੍ਹ ਲਿਆ ਕਰੋ ਚੈਨਲ ਦਾ ਨਾਮ। ਰੋਸਟਿੰਗ ਨਹੀਂ ਮੈਂ ਕਰਦੀ, ਮੈਂ ਰਿਐਕਸ਼ਨ ਦਿੰਦੀ ਹਾਂ, ਸਮਝ ਆਈ? ਤੇ ਦੂਜੀ ਗੱਲ, ਜਿਹਨਾਂ ਲੱਗਦਾ ਨਾ ਕਿ ਮੈਨੂੰ ਡਰ ਲੱਗਦਾ ਜਾਂ ਇਦਾਂ ਦੀ ਕੋਈ ਗੱਲ ਹੈ, ਉਹ ਯਾਰ ਕਿੱਥੇ ਰਹਿੰਦੇ, ਮੈਂ ਕਿੱਥੇ ਰਹਿੰਦੀ ਹਾਂ, ਠੀਕ ਹੈ ਨਾ? ਪੰਜਾਹ ਵਾਰੀ ਕਿਹਾ ਹੈ ਕਿ ਜਦੋਂ ਮੈਂ ਨਾਈਨ ਟੂ ਫਾਈਵ ਕੰਮ ਕਰਦੀ ਹਾਂ, ਕੰਮ ਕਰਦੀ ਹਾਂ, ਕੰਮ ਕਰਦੀ ਹਾਂ, ਬਹੁਤ ਕੁਝ ਜ਼ਿੰਦਗੀ 'ਚ ਦੇਖਣਾ ਹੁੰਦਾ ਹੈ, ਠੀਕ ਹੈ। ਮੇਰੇ ਕੋਲ ਇਕੱਲਾ ਇੱਥੇ ਬਹੁਤ ਕੁਝ ਦੇਖਣਾ ਹੁੰਦਾ, ਮੇਰੇ ਕੋਲ ਇਕੱਲਾ ਇੱਕੋ ਹੀ ਕੰਮ ਹੈ ਨਹੀਂ ਕਿ ਮੈਂ ਇਕੱਲੇ ਵੀਡੀਓਜ਼ ਹੀ ਬਣਾਉਂਦੀ ਹਾਂ, ਹੋਰ ਵੀ ਮੈਂ ਪੰਜਾਹ ਤਰ੍ਹਾਂ ਦੇ ਕੰਮ ਕਰਦੀ ਹਾਂ, ਮੈਨੂੰ ਵੱਖ ਵੱਖ ਲੋਕਾਂ ਨਾਲ ਡੀਲ ਕਰਨਾ ਪੈਂਦਾ ਹੈ। ਇਸ ਕਰਕੇ ਮੈਂ ਨਹੀਂ ਚਾਹੁੰਦੀ ਕਿ ਜੋ ਮੇਰਾ ਇਹ ਵਾਈ ਟੀ ਦਾ ਕੰਮ ਹੈ ਉਹਨੂੰ ਲੈ ਕੇ ਲੋਕੀ ਮੇਰੇ ਕੋਲ ਆਉਣ, ਮੈਨੂੰ ਬੋਲਣ ਜਾਂ ਕੁਛ ਵੀ ਹੈ ਨਾ, ਕੋਈ ਐਪਰੀਸ਼ੀਏਟ ਕਰਨ ਆਉਣ, ਕੋਈ ਫੋਟੋਸ ਲੈਣ ਵੀ ਆ ਸਕਦੇ, ਕੋਈ ਵੱਡੀ ਗੱਲ ਨਹੀਂ, ਇੰਨੇ ਮਾੜੇ ਨਹੀਂ, ਅਸੀਂ ਬਹੁਤ ਹੀ ਖੂਬਸੂਰਤ ਇਨਸਾਨ ਆ, ਕੋਈ ਸਾਡੇ ਨਾਲ ਫੋਟੋ ਵੀ ਲੈਣ ਆ ਸਕਦਾ ਹੈ। ਐਵੇਂ ਫਿਰ ਮੈਨੂੰ ਪ੍ਰੋਬਲਮ ਹੋਏਗੀ ਕਿਤੇ ਮੈਂ ਕੈਫੇ 'ਤੇ ਗਈ, ਕੋਈ ਕਿ ਹਾਏ ਤੁਸੀਂ ਤੁਸੀਂ ਵੀਡੀਓ ਬਣਾਉਂਦੇ ਨੇ, ਚਲੋ ਤਾਂ ਫੋਟੋ ਲਈ। ਮੈਂ ਇੱਦਾਂ ਦਾ ਕੁਛ ਨਹੀਂ ਚਾਹੁੰਦੀ ਕਿਉਂਕਿ ਮੈਨੂੰ ਪਤਾ ਹੈ ਮੈਂ ਫੇਮਸ ਹਾਂ ਨਾ। ਅਸੀਂ ਵੀ ਕਹਿ ਸਕਦੇ ਹਾਂ, ਜੇ ਮੁਸ਼ਕੀ ਫੇਮਸ ਹੋ ਸਕਦੀ ਤਾਂ ਅਸੀਂ ਵੀ ਤਾਂ ਹੋ ਹੀ ਸਕਦੇ ਹਾਂ ਫੇਮਸ। ਸੋ that's why ਹੁਣ ਮੈਂ ਮਜ਼ਾਕ ਮਜ਼ਾਕ 'ਚ ਬਹੁਤ ਗਹਿਰੀਆਂ ਗੱਲਾਂ ਕਹਿ ਦਿੱਤੀਆਂ। ਹੁਣ ਜਿਹਦੇ ਕੋਲ ਤਾਂ ਦਿਮਾਗ ਹੋਏਗਾ ਉਹਨੂੰ ਸਮਝ ਆ ਜਾਏਗਾ, ਤੇ ਜਿਹਦੇ ਕੋਲ ਨਹੀਂ ਦਿਮਾਗ ਹੋਏਗਾ, ਜਿਹਦੇ ਕੋਲ ਨਹੀਂ ਦਿਮਾਗ ਹੋਏਗਾ ਉਹਨੂੰ ਹੁਣ ਮੈਂ ਬਾਬਾ ਜੀ ਦਾ ਠੁੱਲੂ। Bye bye, take care, enjoy guys.